ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਸ਼ੇਰੇ ਪੰਜਾਬ news ਚੈਨਲ। ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਹਾਂ ਇਸ ਵੇਲੇ ਦੀ ਬੇहद ਹੀ ਮੰਦਭਾਗੀ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਮਾਪਿਓ ਦਾ ਸੋਹਣਾ ਸੁਨੱਖਾ ਪੁੱਤ ਨਸ਼ੇ ਨੇ ਖਾ ਲਿਆ। ਇੱਕ ਪਿਓ ਦੇ ਭਾਵੁਕ ਬੋਲ ਦੇਖਣ ਨੂੰ ਮਿਲੇ, ਜਿੱਥੇ ਉਹਨਾਂ ਨੇ ਕਿਹਾ ਕਿ ਅਗਰ ਤੁਸੀਂ ਨਸ਼ੇ ਤੋਂ ਆਪਣੇ ਬੱਚਿਆਂ ਨੂੰ ਬਚਾਉਣਾ ਆ ਤਾਂ ਪੰਜਾਬ ਛੱਡ ਦਿਓ। ਉਸ ਤੋਂ ਬਾਅਦ ਦੱਸ ਦਈਏ ਕਿ ਪੁੱਤ ਦੀ ਲਾਸ਼ ਸੜਕ ਦੇ ਉੱਤੇ ਰੱਖ ਕੇ police police ਅਤੇ ਨਸ਼ੇ ਦੇ ਖਿਲਾਫ ਜਿਹੜੇ ਪਰਿਵਾਰਕ ਮੈਂਬਰਾਂ ਨੇ ਵੱਡਾ ਜਿਹੜਾ ਹੈ ਉਹ protest ਕੀਤਾ, ਰਸਤੇ ਜਿਹੜੇ ਉਹ ਜਾਮ ਕਰ ਦਿੱਤੇ ਗਏ। ਤਾਂ ਫਿਲਹਾਲ ਮੌਕੇ ਦੇ ਉੱਤੇ police ਪਹੁੰਚੀ ਤਾਂ police ਵੱਲੋਂ ਕਿਹਾ ਗਿਆ ਕਿ ਇਸ ਮਾਮਲੇ ਦੇ ਵਿੱਚ ਜੋ ਵੀ ਕੋਈ ਦੋਸ਼ੀ ਹੋਵੇਗਾ, ਉਸ ਨੂੰ ਕੜੀ ਤੋਂ ਕੜੀ ਸਜ਼ਾ ਮਿਲੇਗੀ।
ਮਾਰਾ ਸਰੇਆਮ ਹੀ ਵਿਕਦਾ, ਸਰੇਆਮ ਹੀ ਵਿਕਦਾ, ਕੋਈ ਰੋਕ ਟੋਕ ਨਹੀਂ ਗੀ।
ਤੁਸੀਂ ਜਿਹੜਾ ਤੁਸੀਂ ਜਿਹੜਾ ਇਹ ਬੇਟਾ ਜ- ਅਹ ਜਿਹੜੇ ਲੜਕੇ ਦੀ ਜਿਹੜੇ ਲੜਕੇ ਦੀ ਡੈਥ ਹੋਈ, ਉਹਦਾ ਨਾਮ ਕੀ ਹੈ ਜੀ?
police ਤੇ ਨਹੀਂ ਵੱਸ ਦੀ ਗੱਲ ਜੀ, ਰੋਕ ਨਹੀਂ ਸਕਦੀ। ਉਹਦਾ ਨਾਂ ਆਕਾਸ਼ਦੀਪ ਸੈਣੀ।
ਤੇ ਕਿੰਨੀ ਉਮਰ ਹੈ ਜੀ ਉਹਦੀ?
ਛੱਬੀ ਸਾਲ ਉਮਰ ਆ ਜੀ।
ਹਾਂਜੀ।
ਪੜ੍ਹਿਆ ਲਿਖਿਆ ਵਾ, ਗ੍ਰੈਜੂਏਟ ਹੈ, ਫੁੱਟਬਾਲ ਦਾ ਪਲੇਅਰ ਆ।
ਹੂੰ ਤੇ ਤੁਸੀਂ ਉਹ ਬੇਟੇ ਦੇ ਕੀ ਲੱਗਦੇ ਜੀ?
ਹਾਂਜੀ। ਮੈਂ ਉਹਦਾ ਫਾਦਰ ਆ ਜੀ।
ਤੇ ਕੀ ਵਜ੍ਹਾ ਕੀ ਹੈ ਜੀ, ਕਿਉਂ ਡੈਥ ਹੋਈ ਹੈ? ਕਿੰਨੀ ਦੇਰ ਤੋਂ ਅ, ਇਸ ਅ, ਮਾਮਲੇ ਦੇ ਵਿੱਚ ਹੈਗਾ ਸੀ?
ਇਹ ਨਸ਼ਾ ਨੁਸ਼ਾ ਜੀ ਆਮ ਹੀ ਵਿਕ ਰਿਹਾ ਜੀ, ਦੁਨੀਆ ਕਰੀ ਜਾਂਦੀ ਹੈ, ਕਈ ਮਰੀ ਜਾਂਦੇ ਨੇ, ਕੋਈ ਰੋਕਥਾਮ ਨਹੀਂ ਹੈਗੀ ਨਸ਼ੇ ਦੀ।
ਹੂੰ ਹੂੰ ਤੇ ਕਦੋਂ ਉਹਦੀ ਡੈਥ ਹੋਈ, ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਜੀ? ਕਿੰਨੇ ਵਜੇ ਹੋਈ ਡੈਥ?
ਮੈਨੂੰ ਆ ਦੋ ਕੁ ਘੰਟੇ ਹੋਇਆ ਜੀ, ਉਹਦੇ ਓਵਰਡੋਜ਼ ਕਹਿੰਦੇ ਹੋ ਗਿਆ ਜਾਂ ਨਹੀਂ ਹੋ ਗਿਆ, ਸਾਨੂੰ ਤੇ ਪਤਾ ਨਹੀਂ। ਅਸੀਂ ਹਸਪੀਟਲ ਲੈ ਕੇ ਗਏ ਆ, ਉਹ ਕਹਿੰਦੇ ਡੈਥ ਹੋ ਗਈ ਹੈ ਜੀ।
ਤੇ ਕਿੱਥੇ ਤੇ ਡੈੱਡ ਬੋਡੀ ਉਹਦੀ ਕਿੱਥੇ ਪਈ ਹੋਈ ਸੀ, ਕਿੱਥੋਂ ਤੁਸੀਂ ਉਹਨੂੰ ਰਿਸੀਵ ਕੀਤਾ?
ਅਸੀਂ ਮੈਂ ਬੋੜੀ ਸਾਹਿਬ ਗੁਰਦੁਆਰੇ ਲਾਗੋਂ ਚੁੱਕ ਕੇ ਲੈ ਕੇ ਆਇਆ ਜੀ ਉਹਨੂੰ, ਉਹ ਅਹ, ਪੈਲਸ ਤੇ ਲਾਗੋਂ।
ਤੇ ਉਹਦੇ ਨਾਲ ਹੋਰ ਕੋਈ ਵੀ ਹੈਗਾ ਸੀ ਕਿ ਉਹ ਇਕੱਲਾ ਹੀ ਗਿਆ ਸੀ?
ਨਹੀਂ ਜੀ, ਉਸੇ ਮੌਕੇ ਤੇ ਤੇ ਕੋਈ ਨਹੀਂ ਮੌਜੂਦ ਨਹੀਂ ਹੈਗਾ ਸੀਗਾ ਜੀ ਉਹਨਾਂ ਨਾਲ।
ਤਾਂ ਹਸਪੀਟਲ ਵਾਲਿਆਂ ਨੇ ਕੀ ਕੀਤਾ? ਉਹਨਾਂ ਡੈਥ ਡੈੱਡ ਕਰਾਰ ਦੇ ਦਿੱਤਾ?
ਹਾਂਜੀ, ਉਹ ਕਹਿੰਦੇ ਜੀ ਡੈਥ ਹੋ ਗਈ ਹੈ ਜੀ।
ਤਾਂ ਹੁਣ ਤੁਸੀਂ ਬੋਡੀ ਜਿਹੜੀ ਆ ਉਹ ਸੜਕ ਦੇ ਉੱਤੇ ਰੱਖ ਕੇ protest ਵੀ ਕਰ ਰਹੇ ਹੋ।
ਤੇ ਮੈਂ ਤੇ protest ਇਹ ਕਰ ਰਿਹਾ ਵੀ ਪੰਜਾਬ ਦੇ ਲੋਕਾਂ ਨੂੰ ਮੈਂ ਇਹ ਕਹਿਣਾ ਚਾਹੁੰਦਾ ਵੀ ਪੰਜਾਬ ਛੱਡ ਜਾਓ, ਪੰਜਾਬ ਛੱਡ ਕੇ ਯੂਪੀ ਬਿਹਾਰ 'ਚ ਚੱਲ ਜਾਓ ਜੇ ਤੁਸੀਂ ਆਪਣੇ ਬੱਚੇ ਬਚਾਉਣੇ ਆ ਤੇ।
ਹੂੰ ਹੂੰ ਤੇ ਸਰ
ਹਾਂਜੀ, ਪੰਜਾਬ ਛੱਡ ਦਿਓ। ਅਸੀਂ ਤੇ ਛੱਡ ਦੇਣਾ ਜੀ, ਅਸੀਂ ਤੇ ਬਾਅਦ ਛੱਡ ਦੇ ਪੰਜਾਬ ਤੇ ਦੁਬਾਰਾ ਪੰਜਾਬ 'ਚ ਕਦਮ ਨਹੀਂ ਰੱਖਣਾ।
ਹੂੰ ਸਰ, ਤੁਸੀਂ ਕੀ ਕੰਮ ਕਰਦੇ ਹੋ ਜੀ?
ਮੈਂ ਜੀ police ਡਿਪਾਰਟਮੈਂਟ 'ਚ।
ਤਾਂ ਸਰ, ਕੀ ਲੱਗਦਾ, ਕਿਉਂਕਿ ਤੁਸੀਂ ਆਪ ਇੱਕ police ਡਿਪਾਰਟਮੈਂਟ ਦੇ ਵਿੱਚ ਹੋ, ਤੁਹਾਡਾ ਬੱਚਾ ਇਸ ਤਰ੍ਹਾਂ।
police ਨਾ ਕਾਮਯਾਬ ਹੈ ਜੀ, police ਕੀ ਕਰੇਗੀ?
ਹੂੰ
ਘਰ ਘਰ ਨਸ਼ਾ ਵਿਕਦਾ, police ਕੀ ਕਰ ਲੇਗੀ ਉੱਥੇ?
ਹੂੰ
ਸਰ, ਕੀ ਕਹਿਣਾ ਚਾਹੋਗੇ, ਜਿੱਦਾਂ ਪੰਜਾਬ ਸਰਕਾਰ ਅ, ਬੜੇ ਦਾਅਵੇ ਕਰਦੀ ਆ ਕਿ ਨਸ਼ਾ ਖਤਮ ਹੋ ਗਿਆ ਹੈ, ਕੀ ਕਹਿਣਾ
ਹੁਣ ਹੁਣ ਮੰਗ ਕੀ ਹੈ?
ਨਸ਼ਾ ਖਤਮ ਹੋ ਗਿਆ ਜੀ, ਇਹ ਤੁਹਾਡੇ ਸਾਹਮਣੇ ਤੇ ਮਿਸਾਲ ਪਈ ਜੇ, ਬਾਡੀ ਬਾਹਰ ਪਈ ਜੇ ਜੇ ਛੱਬੀ ਸਾਲ ਦੇ ਬੇਟੇ ਦੀ।
ਚਾਹੋ?
ਹੁਣ ਅ, ਪੁ-
ਦੋ ਮਹੀਨਿਆਂ ਬਾਅਦ ਸੈਂਟਰ ਤੋਂ ਆਇਆ, ਰਾਤ ਹੀ ਆਇਆ, ਆਂਦਾ ਹੀ ਉਹਨੂੰ ਇਹਦਾ ਮਤਲਬ ਵਿਕਦਾ ਨੇ, ਡਰੱਗਸ ਮਿਲੀ ਆ ਉਹਨੂੰ।
ਬਿਲਕੁਲ।
ਭਾਜੀ, police police ਪਹੁੰਚੀ ਹੈ ਜੀ ਮੌਕੇ ਤੇ?
ਸਰੇਆਮ ਵਿਕਦਾ ਜੀ ਨਸ਼ਾ।
ਤੇ ਕੀ ਕੀ ਕਿਹਾ ਕੀ ਕਿਹਾ ਗਿਆ ਜੀ ਉਹਨਾਂ ਵੱਲੋਂ?
ਹਾਂਜੀ, ਆਏ ਨੇ ਜੀ, police ਅਫਸਰ ਆਏ ਨੇ ਜੀ। ਨਹੀਂ ਜੀ, ਉਹਨਾਂ ਨੇ ਵਿਚਾਰਿਆਂ ਨੇ ਕੀ ਕਹਿਣਾ ਜੀ, ਉਹ ਕੀ ਕਰ ਸਕਦੇ?
ਹੂੰ
ਉਹ ਤੇ ਕਹਿੰਦੇ ਜਿੰਨੀ ਤੁਹਾਡੀ ਹੈਲਪ ਹੁੰਦੀ ਅਸੀਂ ਕਰਾਂਗੇ ਜੀ, ਤੇ ਦੋਸ਼ੀਆਂ ਨੂੰ ਫੜਾਂਗੇ, ਚਲੋ ਜੋ ਵੀ ਉਹਨਾਂ ਨੂੰ ਕੋਈ ਸ਼ੱਕ ਸ਼ੁਬਾ ਹੋਏਗਾ।
ਹੂੰ ਮੰਗ ਕੀ ਹੈ ਜੀ ਆਪਣੀ ਹੁਣ?
ਮੰਗ ਸਾਡੀ ਕੋਈ ਵੀ ਨਹੀਂ ਜੀ, ਮੰਗ ਕੀ ਹੈ? ਮਰਨ ਵਾਲਾ ਮਰ ਗਿਆ ਜੇ, ਮੰਗ ਬਸ ਨਜ਼ਾਰੇ ਆ।
ਕਿੰਨੇ ਕਿੰਨੇ ਬੱਚੇ ਸੀਗੇ ਤੁਹਾਡੇ ਜੀ?
ਦੋ ਜੀ।
ਠੀਕ।
ਸਰ, ਕੀ ਮਾਮਲਾ ਜੀ ਇੱਕ ਜਿਹੜਾ protest ਹੋ ਰਿਹਾ ਬੋਡੀ ਦਾ, ਕਿ ਡੈਡ ਬੋਡੀ ਦਾ?
ਇੱਕ ਗੁਰੂ ਨਾਨਕਪੁਰੇ ਸਾਨੂੰ ਕੋਈ ਇਨਫੋਰਮੇਸ਼ਨ ਆਈ ਸੀ, ਇੱਕ ਲੜਕਾ ਆਕਾਸ਼, ਉਹਦੀ ਡੈਥ ਹੋ ਗਈ ਹੈ ਤੇ ਮੌਕੇ ਤੇ ਪਹੁੰਚੇ ਆ, ਹਾਲਾਤਾਂ ਦੇ ਕਰ ਰਹੇ ਆ ਵੈਰੀਫਾਈ।
ਜੀ।
ਪਰਿਵਾਰ ਜੋ ਵੀ ਸਾਨੂੰ ਸਟੇਟਮੈਂਟ ਦੇਗਾ, ਉਸ ਮੁਤਾਬਕ ਅਗਲੀ ਕਾਰਵਾਈ ਕਰ ਦਾਂਗੇ।
ਨਾਮ
ਸਰ, ਡੈਥ ਓਵਰਡੋਜ਼ ਨਾਲ ਹੋਈ ਹੈ ਕਿ?
ਨਹੀਂ, ਦੇਖੋ, ਹਾਲੇ ਉਹਨਾਂ ਨੇ ਮੈਨੂੰ ਕੋਈ ਸਟੇਟਮੈਂਟ ਨਹੀਂ ਦਿੱਤੀ, ਜੋ ਵੀ ਉਹਦੇ ਫਾਦਰ ਸਟੇਟਮੈਂਟ ਦੇਣਗੇ, ਉਸ ਮੁਤਾਬਕ ਅਗਲੀ ਕਾਰਵਾਈ ਲਿਆਂਦੀ ਜਾਏਗੀ।
ਨਹੀਂ, ਅਸੀਂ ਨਹੀਂ ਫਾਇਦਾ ਨਹੀਂ ਕੋਈ। ਨਹੀਂ, ਅਸੀਂ ਨਹੀਂ ਕਰਾਉਣਾ।
ਸ਼ੇਰੇ ਪੰਜਾਬ news ਚੈਨਲ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਦੇ ਰਹੋ ਤਾਂ ਜੋ ਕਿ ਸਮੇਂ-ਸਮੇਂ ਸਿਰ ਤੁਹਾਨੂੰ ਸਾਡੀ ਨੋਟੀਫਿਕੇਸ਼ਨਾਂ ਮਿਲਦੀਆਂ ਰਹਿਣ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਦੇਖਦੇ ਰਹੋ ਸ਼ੇਰੇ ਪੰਜਾਬ news ਚੈਨਲ।